ਬ੍ਰੇਕ ਤੋਂ ਬਾਅਦ ਪ੍ਰੋਗਰਾਮ ਵਿਚਾਰ ਵਟਾਂਦਰਾ ਵੇਖ ਰਹੇ ਤਮਾਮ ਦਰਸ਼ਕਾਂ ਦਾ ਇੱਕ ਵਾਰ ਤੋਂ ਫਿਰ ਸਵਾਗਤ। ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਅਰੁਣਦੀਪ ਜੀ। ਸਰ, ਇੱਕ ਵਾਰ ਤੋਂ ਫਿਰ ਤੁਹਾਨੂੰ ਜੀ ਆਇਆਂ ਨੂੰ। ਗੱਲ ਕਰਦੇ ਹਾਂ ਇਸ ਵੇਲੇ ਗਲੋਬਲ ਸਟਾਰ ਦਲਜੀਤ ਦੋਸਾਂਝ ਦੀ, ਜੋ ਕਿ ਅੱਜ ਕੱਲ ਦੇ ਦਿਨਾਂ ਦੇ ਵਿੱਚ ਆਪਣੀ ਨਵੀਂ ਆ ਰਹੀ ਨਵੀਂ ਆ ਚੁੱਕੀ ਫਿਲਮ ਸਰਦਾਰ ਜੀ ਤਿੰਨ ਨੂੰ ਲੈ ਕੇ ਲਗਾਤਾਰ ਵਿਵਾਦਾਂ ਦੇ ਵਿੱਚ ਨੇ। ਪੰਜਾਬੀ ਗਾਇਕ ਨੂੰ ਇਸ ਵੇਲੇ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਫਿਲਮ ਦੇ ਵਿੱਚ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਦੇ ਨਾਲ ਕੰਮ ਕਰਨ ਦੇ ਲਈ ਪ੍ਰਸ਼ੰਸਕ ਉਹਨਾਂ ਦੀ ਲਗਾਤਾਰ ਆਲੋਚਨਾ ਕਰ ਰਹੇ ਨੇ। ਇਹ ਵੀ ਕੁਝ ਨਾਲ ਜੁੜਦੀ ਹੈ ਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਸਿਰਫ ਦੋ ਮਹੀਨੇ ਬਾਅਦ ਫਿਲਮ ਦਾ ਰਿਲੀਜ਼ ਹੋਣਾ ਵੀ ਇੱਕ ਤਿੱਖੀ ਆਲੋਚਨਾ ਦਾ ਕਾਰਨ ਬਣ ਰਿਹਾ ਹੈ। ਕੀ ਕਹਿੰਦੇ?
ਸ਼ੀਤਲ ਜੀ, ਅਸਲ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਜਿਹੜਾ ਸੰਘੀ ਟੋਲਾ ਆ ਹਨਾ, ਇਹ ਆਰ ਐਸ ਐਸ ਵਾਲੇ ਹੋਏ, ਨਿੱਕਰ ਵਾਲੇ, ਇਹ ਜਿਹੜੇ ਨੇ, ਇਹਨਾਂ ਵੱਲੋਂ ਜਿਹੜਾ ਭਾਰਤ ਦੇ ਵਿੱਚ ਇੱਕ ਉਨਮਾਦੀ ਮਾਹੌਲ ਬਣਾਇਆ ਜਾਂਦਾ ਆ, ਫਿਰਕਾ ਪ੍ਰਸਤੀ ਵਾਲਾ ਮਾਹੌਲ ਪੈਦਾ ਕੀਤਾ ਗਿਆ, ਉਹਦੇ ਕਰਕੇ ਕਲਾਕਾਰਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਹੂੰ ਹੂੰ ਹੂੰ
ਦਲਜੀਤ ਦੋਸਾਂਝ ਵੀ ਉਹਨਾਂ ਦੇ ਵਿੱਚੋਂ ਅਪਵਾਦ ਨਹੀਂ ਆ।
ਹੂੰ
ਹੁਣ ਦਲਜੀਤ ਦੋਸਾਂਝ ਦੀ ਮਾੜੀ ਕਿਸਮਤ ਇਹ ਕਹਿ ਲਓ ਕਿ ਪਹਿਲਗਾਮ ਹਮਲੇ ਤੋਂ ਦੋ ਮਹੀਨੇ ਬਾਅਦ ਬਾਅਦ ਉਹਦੀ ਫਿਲਮ ਆਉਂਦੀ ਹੈ ਤੇ ਉਹ ਚ ਪਾਕਿਸਤਾਨੀ ਕਲਾਕਾਰ ਆ
ਹੂੰ ਦੋ ਮਹੀਨੇ ਬਾਅਦ ਫਿਲਮ ਆਉਂਦੀ। ਹੂੰ ਹੂੰ ਹਾਨੀਆ ਆਮਿਰ ਜੀ।
ਹਾਨੀਆ ਆਮਿਰ, ਠੀਕ ਹੈ ਜੀ। ਹੁਣ ਹਾਨੀਆ ਆਮਿਰ ਦਾ ਹੋਣਾ ਹੀ ਦਲਜੀਤ ਦੋਸਾਂਝ ਲਈ ਭਸੂੜੀ ਦਾ ਸਬੱਬ ਬਣ ਗਿਆ।
ਹੂੰ
ਇੱਕ ਗੱਲੋਂ ਚੰਗੀ ਆ ਵੀ ਤੁਸੀਂ ਇੱਕ ਜਿਹੜੇ ਪੰਜਾਬੀ ਨੇ, ਪੰਜਾਬੀਆਂ ਦਾ ਜਿਹੜਾ ਆ ਪੈਨ ਇੰਡੀਆ ਤਾਂ ਗਲਬਾ ਵਧਿਆ ਹੀ ਵਧਿਆ ਆ, ਨਾਲ ਦੀ ਨਾਲ ਤੁਸੀਂ ਪਾਕਿਸਤਾਨ ਤੇ ਹੋਰ ਮੁਲਕਾਂ ਦੇ ਵਿੱਚ ਵੀ ਤੁਹਾਡੀ ਹਾਜ਼ਰੀ ਵੱਡੇ ਪੱਧਰ ਤੇ ਲੱਗ ਰਹੀ ਹੈ, ਇਹ ਤਾਂ ਚੰਗੀ ਗੱਲ ਆ।
ਹੂੰ ਹੂੰ ਹੂੰ
ਨਾਲ ਉਹਦੇ ਵਿੱਚ ਇੱਕ ਇਹ ਵੀ ਚੰਗੀ ਗੱਲ ਆ ਕਿ ਤੁਹਾਡਾ ਜਿਹੜਾ ਰੈਵਨਿਊ ਮਾਡਲ ਹੈ ਵੱਡਾ ਹੋ ਰਿਹਾ ਆ, ਤੁਹਾਡੀ ਰੀਚ ਵੱਧ ਰਹੀ ਆ, ਤੁਹਾਨੂੰ ਤੁਹਾਡੀ ਪਛਾਣ ਜਿਹੜੀ ਆ ਗਲੋਬਲ ਹੋ ਰਹੀ ਆ, ਹੋ ਰਹੀ ਹੈ, ਠੀਕ ਹੈ ਜੀ।
ਹੂੰ ਹੂੰ ਹੋ ਰਹੀ ਆ, ਬਿਲਕੁਲ।
ਟ੍ਰੈਂਡ ਇਹ ਸ਼ੁਰੂ ਕੀਤਾ ਸੀ ਅਮਰਿੰਦਰ ਗਿੱਲ ਨੇ, ਜਦੋਂ ਉਹਨੇ ਭਾਰਤ ਪਾਕਿਸਤਾਨ ਸੈਂਟਰਿਕ ਫਿਲਮਾਂ ਜਿਹੜੀਆਂ ਬਣਾਉਣੀਆਂ ਸ਼ੁਰੂ ਕੀਤੀਆਂ, ਉਹ ਚਾਹੇ ਲਾਹੌਰੀਆ ਹੋਵੇ, ਚਾਹੇ ਚੱਲ ਮੇਰਾ ਪੁੱਤ ਹੋਵੇ, ਉਹ ਜਿਹੜਾ ਅਮਰਿੰਦਰ ਗਿੱਲ ਨੇ ਰੁਝਾਨ ਸ਼ੁਰੂ ਕੀਤਾ, ਉਹਨੂੰ ਬਾਕੀ ਕਲਾਕਾਰਾਂ ਨੇ ਵੀ ਫੋਲੋ ਕੀਤਾ।
ਹੂੰ ਜੀ, ਤੇ ਪਾਕਿਸਤਾਨ ਦੇ ਵਿਚਾਲੇ ਜੀ, ਬਿਲਕੁਲ। ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
ਉਸ ਤੋਂ ਬਾਅਦ ਕੀ ਹੋਇਆ ਵੀ ਜਿਹੜੀਆਂ ਪੰਜਾਬੀ ਫਿਲਮਾਂ ਨੇ ਉਹ ਪਾਕਿਸਤਾਨ 'ਚ ਵੀ ਰਿਲੀਜ਼ ਹੋਣ ਲੱਗ ਪਈਆਂ, ਵਿਦੇਸ਼ਾਂ 'ਚ ਵੀ ਦੇਖੀਆਂ ਜਾਣ ਲੱਗੀਆਂ।
ਹੂੰ ਹੂੰ
ਉਹਦੇ ਨਾਲ ਉਹਦੀ ਇੱਕ ਤਾਂ ਗਲੋਬਲ ਰੀਚ ਵੱਧ ਗਈ, ਦੂਜਾ ਉਹਦਾ ਰੈਵਨਿਊ ਬਹੁਤ ਵੱਧ ਗਿਆ, ਕਿਉਂਕਿ ਇੱਦਾਂ ਤਾਂ ਹੈ ਨਹੀਂ ਵੀ ਪੰਜਾਬੀ ਸਿਰਫ ਭਾਰਤੀ ਪੰਜਾਬ 'ਚ ਬੋਲੀ ਜਾਂਦੀ ਆ, ਸਾਡੇ ਤੋਂ ਕਿਤੇ ਵੱਧ ਜਿਹੜੀ ਆ ਪਾਕਿਸਤਾਨੀ ਪੰਜਾਬ 'ਚ ਬੋਲੀ ਜਾਂਦੀ ਆ, ਤੇ ਬੱਲੇ ਬੱਲੇ ਹੋ ਗਈ ਉਹਦੇ ਨਾਲ, ਹਨਾ।
ਹੂੰ ਹੂੰ ਬਿਲਕੁਲ। ਹੂੰ
ਅਮਰਿੰਦਰ ਗਿੱਲ ਦੀ ਇਹ ਕੋਸ਼ਿਸ਼ ਕਾਮਯਾਬ ਹੋਈ, ਲਗਾਤਾਰ ਐਫਰਟ ਹੋਏ।
ਹੂੰ
ਹੁਣ ਜਦੋਂ ਜਿਹੜਾ ਜੰਗ ਦਾ ਮਾਹੌਲ ਬਣਿਆ, ਉਦੋਂ ਕੁਝ ਪਾਕਿਸਤਾਨੀ ਕਲਾਕਾਰਾਂ ਨੇ ਵੀ ਤਿੱਖੇ ਬਿਆਨ ਦੇ ਦਿੱਤੇ, ਜਿਹਦੀ ਆਲੋਚਨਾ ਕੁਝ ਭਾਰਤੀ ਕਲਾਕਾਰਾਂ ਨੇ ਵੀ ਕੀਤੀ।
ਹੂੰ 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 ਕੀਤੀ ਹੈ ਜੀ।
ਅੱਛਾ, ਹੁੰਦਾ ਕੀ ਵੀ ਜਦੋਂ ਇਹ ਜੰਗ ਦਾ ਮਾਹੌਲ ਹੁੰਦਾ ਆ, ਉਦੋਂ ਆ ਜਿਹੜੇ ਕ੍ਰਿਕਟ ਹੋਇਆ, ਕ੍ਰਿਕਟਰ ਹੋਏ, ਫਿਲਮਾਂ ਵਾਲੇ ਹੋਏ, ਫਿਲਮਾਂ ਦੇ ਕਲਾਕਾਰ ਹੋਏ, ਜਾਂ ਇਹਨਾਂ ਨਾਲ ਜੁੜੀਆਂ ਹੋਈਆਂ ਜਿਹੜੀਆਂ ਆਰ ਐਸ ਐਸ ਦੀਆਂ ਜਥੇਬੰਦੀਆਂ ਨੇ, ਉਹ ਬਹੁਤ ਸਬੰਧ ਤੋੜ ਲੈਣੇ ਚਾਹੀਦੇ ਆ, ਪਾਕਿਸਤਾਨੀ ਕਲਾਕਾਰਾਂ ਨੂੰ ਮੌਕਾ ਨਹੀਂ ਦਿੱਤਾ ਜਾਣਾ ਚਾਹੀਦਾ, ਸਾਨੂੰ ਉਹਨਾਂ ਦੇ ਨਾਲ ਮਿਲ ਮਿਲਵਰਤਨ ਨਹੀਂ ਰੱਖਣਾ ਚਾਹੀਦਾ, ਅਦਰਵਾਈਜ਼ ਜ਼ਮੀਨੀ ਪੱਧਰ ਤੇ ਵੀ।
ਹੂੰ ਹੂੰ ਬਿਲਕੁਲ। ਹੂੰ ਇਸ ਤਰ੍ਹਾਂ ਦੇ ਬਿਆਨ ਦਿੰਦੇ ਨੇ, ਖਾਸ ਕਰਕੇ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੇ ਕਮੈਂਟਸ ਹੁੰਦੇ ਨੇ ਜੀ।
ਤੇ ਸਰਕਾਰ ਤਾਂ ਅੱਗੇ ਚਾਹੁੰਦੀ ਹੁੰਦੀ ਆ ਵੀ ਉਹ ਇੱਕ ਦੁਸ਼ਮਣ ਨੂੰ ਦਿਖਾਵੇ ਵੀ ਆਹ ਸਾਡਾ ਦੁਸ਼ਮਣ ਆ।
ਹੂੰ ਹੂੰ ਬਿਲਕੁਲ। ਹੂੰ
ਅੱਛਾ, ਉਹ ਉਹ ਸਾਰੇ ਦੇ ਵਿੱਚ ਹੁਣ ਦਲਜੀਤ ਦੋਸਾਂਝ ਦੀ ਫਿਲਮ ਆਉਂਦੀ ਆ ਤੇ ਇਹ ਜਿੰਨਾ ਸੰਗੀ ਟੋਲਾ ਆ ਦਲਜੀਤ ਦੇ ਦੁਆਲੇ ਹੋ ਗਿਆ, ਜਿਹਦਾ ਕਿ ਖਮਿਆਜ਼ਾ ਕੱਲਾ ਦਲਜੀਤ ਨੂੰ ਕੀ ਫਰਕ ਪੈਣਾ, ਉਹਦੇ ਕੋਲ ਤਾਂ ਕਰੋੜਾਂ ਅਰਬਾਂ ਦੀ ਪ੍ਰਾਪਰਟੀ ਹੈਗੀ, ਉਹਨੂੰ ਕੋਈ ਫਰਕ ਨਹੀਂ ਪੈਣਾ।
ਹੂੰ ਹੂੰ
ਇਹਦੇ ਨਾਲ ਜਿਹੜੀ ਦੋ ਮੁਲਕਾਂ ਦੀ ਸਾਂਝ ਆ ਜਾਂ ਜਿਹੜੇ ਪੰਜਾਬੀਆਂ ਦੇ ਇਕੱਠੇ ਹੋਣ ਦੇ ਯਤਨ ਨੇ, ਪੰਜਾਬੀਆਂ ਦੀ ਗਲੋਬਲ ਰੀਚ ਵਧਣ ਦੀ ਜਿਹੜੀ ਇੱਕ ਗੱਲ ਆ, ਉਹ ਮੱਧਮ ਪੈਂਦੀ ਆ, ਉਹਦੇ ਨਾਲ ਉਹ ਸਾਰੇ ਨੂੰ ਸੱਟ ਵੱਜਦੀ ਆ, ਸ਼ਾਂਤੀ ਦੇ ਯਤਨਾਂ ਨੂੰ ਸੱਟ ਵੱਜਦੀ ਆ।
ਹੂੰ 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 ਬਿਲਕੁਲ। ਹੂੰ
ਦੇਖੋ, ਕਲਾਕਾਰਾਂ ਦਾ ਜਿਹੜਾ ਫਰਜ਼ ਆ, ਕਲਾਕਾਰ ਜਿਹੜੇ ਨੇ ਉਹ ਪ੍ਰੇਮ ਦੀ ਗੱਲ ਕਰਦੇ ਨੇ, ਸ਼ਾਂਤੀ ਦੀ ਗੱਲ ਕਰਦੇ ਨੇ, ਮੁਹੱਬਤ ਦੀ ਗੱਲ ਕਰਦੇ ਨੇ, ਪਰ ਇੱਥੇ ਕਲਾਕਾਰਾਂ ਤੇ ਬੰਦਿਸ਼ਾਂ ਲਾ ਦਿੱਤੀਆਂ ਜਾਂਦੀਆਂ ਨੇ ਵੀ ਤੁਸੀਂ ਆਹ ਕਰਤਾ, ਤੁਸੀਂ ਉਹ ਕਰਤਾ, ਤੁਸੀਂ ਦੇਸ਼ ਵਿਰੋਧੀ ਹੋ ਗਏ।
ਹੂੰ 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 ਹੂੰ
ਇਹ ਅਸਲ ਦੇ ਵਿੱਚ ਮੈਨੂੰ ਇਦਾਂ ਲੱਗਦਾ ਵੀ ਇਹ ਜਿਹੜੇ ਕੁਝ ਲੋਕ ਫੇਮ ਤੇ ਪਹੁੰਚ ਜਾਂਦੇ ਆ ਨੇ, ਉਹਨਾਂ ਦੀਆਂ ਲੱਤਾਂ ਖਿੱਚਣ ਦਾ ਇੱਕ ਤਰੀਕਾ ਹੁੰਦਾ।
ਹੂੰ
ਸਸਤੀ ਸ਼ੋਹਰਤ, ਇਹ ਜਿਹੜੀਆਂ ਛੋਟੀਆਂ-ਛੋਟੀਆਂ ਜਥੇਬੰਦੀਆਂ ਵਾਲੇ ਨੇ, ਮਹੱਲਾ ਛਾਪ ਲੀਡਰ ਨੇ, ਉਹ ਸਸਤੀ ਸ਼ੋਹਰਤ ਦੇ ਲਈ ਇਦਾਂ ਦੇ ਕਰਦੇ ਨੇ ਤੇ ਮੁੜ ਕੇ ਸਰਕਾਰਾਂ ਇਹਨਾਂ ਨੂੰ ਪੈਟਰਨਾਈਜ਼ ਕਰਦੀਆਂ ਨੇ।
ਹੂੰ ਹੂੰ ਬਿਲਕੁਲ। ਜਿੱਥੇ ਇੱਕ ਪਾਸੇ ਮੁਲਕ ਦੀਆਂ ਸਰਕਾਰਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਸ਼ਮੀਰ ਫਾਈਲਸ ਤੇ ਕੇਰਲਾ ਸਟੋਰੀਜ਼ ਵਰਗੀਆਂ ਫਿਲਮਾਂ ਬਣਾ ਕੇ ਜੀ, ਉਹ ਫਿਲਮਾਂ ਬਣਾ ਕੇ ਤਾਂ ਕਿ ਇੱਕ ਲਹਿਰ ਚਲਾਈ ਜਾਵੇ ਇੱਕ ਕਮਿਊਨਿਟੀ ਦੇ ਖਿਲਾਫ, ਇੱਕ ਧਰਮ ਦੇ ਖਿਲਾਫ, ਇੱਕ ਮੁਲਕ ਦੇ ਖਿਲਾਫ, ਉੱਥੇ ਹੀ ਜਦੋਂ ਤੁਸੀਂ ਦੂਸਰੇ ਮੁਲਕ ਤੋਂ ਜਾਂ ਉਸੇ ਹੀ ਮੁਲਕ ਦੀ ਕੋਈ ਅਦਾਕਾਰਾ ਨੂੰ ਲੈ ਕੇ ਫਿਲਮ ਬਣਾਉਂਦੇ ਹੋ ਤਾਂ ਫਿਰ ਉਹਦਾ ਵੀ ਤਾਂ ਕਿਤੇ ਨਾ ਕਿਤੇ ਹੋਇਆ ਅਸਰ ਵਿਖਾਈ ਵੀ ਦਿੰਦਾ ਹੈ ਨਾ ਲੋਕਾਂ ਦੇ ਮਨਾਂ 'ਚ।
ਪ੍ਰੋਪੇਗੈਂਡਾ ਫਿਲਮਾਂ ਨੇ, ਬਿਲਕੁਲ ਬਿਲਕੁਲ ਬਿਲਕੁਲ। ਅਸਲ ਦੇ ਵਿੱਚ ਇਹ ਸਿਨੇਮਾ ਨੂੰ ਜਿੰਨੇ ਫਿਰਕਾ ਪ੍ਰਸਤ ਲੋਕ ਨੇ ਇੱਕ ਟੂਲ ਦੇ ਰੂਪ ਦੇ ਵਿੱਚ ਇਸਤੇਮਾਲ ਕਰਨਾ ਚਾਹੁੰਦੇ ਨੇ।
ਹੂੰ
ਕਸ਼ਮੀਰ ਫਾਈਲਜ਼ ਵਰਗੀ ਇੱਕ ਪ੍ਰੋਪੇਗੈਂਡਾ ਫਿਲਮ ਬਣਦੀ ਆ, ਐਮਰਜੈਂਸੀ ਵਰਗੀ ਪ੍ਰੋਪੇਗੈਂਡਾ ਫਿਲਮ ਬਣਦੀ ਆ, ਕੇਰਲਾ ਫਾਈਲਜ਼ ਵਰਗੀ ਪ੍ਰੋਪੇਗੈਂਡਾ ਫਿਲਮ ਬਣਦੀ ਆ, ਮੋਦੀ ਤੇ ਬਹੁਤ ਸਾਰੀਆਂ ਫਿਲਮਾਂ ਬਣਦੀਆਂ ਨੇ, ਗੋਧਰਾ ਫਾਈਲਜ਼ ਆ, ਇਹ ਉਹ ਇਦਾਂ ਦੀਆਂ ਬਹੁਤ ਸਾਰੀਆਂ ਫਾਈਲ ਫਿਲਮਾਂ ਬਣਦੀਆਂ ਨੇ, ਪ੍ਰੋਪੇਗੈਂਡਾ ਫਿਲਮਾਂ ਨੇ, ਸੱਚ ਤੋਂ ਕੋਹਾਂ ਦੂਰ ਨੇ।
ਹੂੰ ਹੂੰ ਜੀ। ਹੂੰ ਹੂੰ ਹੂੰ
ਅੱਛਾ, ਫਿਰ ਇਹਦੇ ਵਿੱਚ ਇੱਕ ਹੋਰ ਜਿਹੜੀ ਵੱਡੀ ਗੱਲ ਜਿਹੜੀ ਰੀਸੈਂਟਲੀ ਹੋਈ, ਕੱਲਾ ਸਰਦਾਰ ਜੀ ਥ੍ਰੀ ਵਾਲਾ ਮਸਲਾ ਨਹੀਂ ਆ, ਆਮਿਰ ਖਾਨ ਦੀ ਇੱਕ ਬਹੁਤ ਫਿਲਮ ਆਈ, ਵੱਡੀ ਫਿਲਮ ਆਈ, ਸਿਤਾਰੇ ਜ਼ਮੀਂ ਪਰ।
ਹੂੰ ਜੀ। ਹੂੰ ਹੂੰ
ਕਹਿੰਦੇ ਬੜੀ ਵਧੀਆ ਫਿਲਮ ਹੈ, ਕਹਿੰਦੇ ਆ, ਮੈਂ ਦੇਖੀ ਤਾਂ ਨਹੀਂ, ਕਹਿੰਦੇ ਵੀ ਉਹ ਬੜਾ ਵਧੀਆ ਸੋਸ਼ਲ ਮੈਸੇਜ ਦਿੰਦੀ ਫਿਲਮ ਹੈ।
ਹੂੰ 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 ਹੂੰ
ਆ ਭਾਰਤੀ ਜਿਹੜਾ ਸੈਂਸਰ ਬੋਰਡ ਆ, ਉਹਨੇ ਉਹਦੇ ਵਿੱਚ ਫਿਲਮ ਨੂੰ ਰਿਲੀਜ਼ ਕਰਨ ਦੇ ਲਈ ਇੱਕ ਸ਼ਰਤ ਲਾਤੀ ਵੀ ਤੁਸੀਂ ਮੂਹਰੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇੱਕ ਮੈਸੇਜ ਚਲਾਓ।
ਹੂੰ ਹੂੰ ਅੱਛਾ ਜੀ।
ਵੀ ਉਹ ਮੈਸੇਜ ਹੁਣ ਫਿਲਮ ਚੱਲਣ ਤੋਂ ਪਹਿਲਾਂ ਨਰਿੰਦਰ ਮੋਦੀ ਦਾ ਇੱਕ ਮੈਸੇਜ ਆਉਂਦਾ ਆ।
ਹੂੰ
ਉਹ ਮੈਸੇਜ ਇਹ ਇਹ ਵੀ ਇੱਕ ਤਰ੍ਹਾਂ ਦੀ ਇੱਕ ਜ਼ਬਰਦਸਤੀ ਆ ਸੈਂਸਰ ਬੋਰਡ ਦੀ, ਫਿਲਮਕਾਰਾਂ ਦੀ ਜਿਹੜੀ ਆਜ਼ਾਦੀ ਆ ਉਹ ਖੋਹੀ ਜਾ ਰਹੀ ਆ ਕਿ ਤੁਸੀਂ ਸਾਡੇ ਇੱਕ ਪ੍ਰਾਪੇਗੰਡੇ ਦਾ ਹਥਿਆਰ ਬਣੋ।
ਹੂੰ ਹੂੰ ਹੂੰ
ਸੋ ਭਾਰਤ ਦੇ ਵਿੱਚ ਵੀ ਇਹ ਹੋ ਰਿਹਾ, ਪਾਕਿਸਤਾਨ 'ਚ ਤਾਂ ਪਹਿਲਾਂ ਹੀ ਹੁੰਦਾ ਸੀ।
ਹੂੰ
ਸੋ ਜਿਹੜੀ ਫਿਰਕਾ ਪ੍ਰਸਤੀ ਆ, ਇਹਨੇ ਦੁਨੀਆ ਭਰ ਦਾ ਭੱਠਾ ਬਿਠਾਇਆ, ਚਾਹੇ ਭਾਰਤ ਆ, ਪਾਕਿਸਤਾਨ ਆ ਜਾਂ ਦੁਨੀਆ ਦੇ ਬਾਕੀ ਮੁਲਕ ਨੇ।
ਜੀ। ਹੂੰ ਹੂੰ
ਉਹਦੇ 'ਚ ਉਹਦਾ ਉਹਦੇ ਸਭ ਜਿਹੜੇ ਸੌਫਟ ਟਾਰਗੇਟ ਆ ਉਹ ਬਣਦੇ ਨੇ ਕਲਾਕਾਰ, ਖੇਡਾਂ ਵਾਲੇ, ਗਾਇਕ, ਖੇਡਾਂ ਵਾਲੇ, ਕਿਉਂਕਿ ਇਹਨਾਂ ਨੇ ਤਾਂ ਕੋਈ ਹਿੰਸਾ ਦੀ ਗੱਲ ਨਹੀਂ ਕਰਨੀ ਹੁੰਦੀ, ਇਹਨਾਂ ਨੇ ਤਾਂ ਪਿਆਰ ਮੁਹੱਬਤ ਦੋਸਤੀ ਦੀਆਂ ਗੱਲਾਂ ਕਰਨੀਆਂ ਹੁੰਦੀਆਂ।
ਹੂੰ ਗਾਇਕ ਜੀ। ਹੂੰ ਹੂੰ ਕਰਨੀਆਂ ਹੁੰਦੀਆਂ, ਬਿਲਕੁਲ। ਅਗਲੀ ਖਬਰ ਦੇ ਵੱਲ ਚੱਲਦੇ ਹਾਂ, ਜੋ ਕਿ ਅੰਤਰਰਾਸ਼ਟਰੀ ਪੱਧਰ ਨਾਲ ਜੁੜੀ ਹੋਈ ਖਬਰ ਹੈ, ਭਾਰਤ ਤੇ ਅਮਰੀਕਾ ਦੇ ਰਿਸ਼ਤਿਆਂ ਨਾਲ ਜੁੜੀ ਹੋਈ ਖਬਰ ਆ। ਟਰੰਪ ਦੇ ਵੱਲੋਂ ਹੁਣ ਇਹ ਗੱਲ ਕਹੀ ਗਈ ਹੈ ਕਿ ਭਾਰਤ ਦੇ ਨਾਲ ਕੁਝ ਦਿਨਾਂ ਤੱਕ ਜਿਹੜਾ ਹੈ ਇੱਕ ਵਪਾਰ ਸਮਝੌਤਾ ਕੀਤਾ ਜਾਵੇਗਾ। ਹਾਲਾਂਕਿ ਦੋਵੇਂ ਹੀ ਮੁਲਕ ਮੁਲਕਾਂ ਦੇ ਦਰਮਿਆਨ ਲੰਮੇ ਸਮੇਂ ਤੋਂ ਇਹੋ ਜਿਹੀ ਉਡੀਕ ਚੱਲ ਰਹੀ ਸੀਗੀ ਕਿ ਕੋਈ ਵਪਾਰਕ ਜਿਹੜਾ ਸਮਝੌਤਾ ਹੋਵੇ, ਪਰ ਫਿਲਹਾਲ ਇਹ ਦੱਸਿਆ ਗਿਆ ਹੈ ਕਿ ਕੁਝ ਦਿਨਾਂ ਤੱਕ ਕੁਝ ਵਧੀਆ ਸੌਦੇ ਹੋਣਗੇ ਤੇ ਜਲਦੀ ਹੀ ਭਾਰਤ ਦੇ ਨਾਲ ਉਹ ਬਹੁਤ ਵੱਡਾ ਵਪਾਰਕ ਸਮਝੌਤਾ ਕਰਨਗੇ। ਕੀ ਕਹਿੰਦੇ ਹੋ, ਕਿਹੋ ਜਿਹਾ ਸਮਝੌਤਾ ਹੋ ਸਕਦਾ ਹੈ?
ਅਮਰੀਕਾ ਨੇ ਭਾਰਤ ਤੇ ਦੁਵੱਲਾ ਟੈਰਿਫ ਲਾਇਆ ਸੀ, ਅੱਠ ਜੁਲਾਈ ਨੂੰ ਉਹਦੇ ਤਿੰਨ ਮਹੀਨੇ ਹੋ ਜਾਣੇ ਆ।
ਹੂੰ ਹੂੰ
ਦੁਵੱਲਾ ਮਤਲਬ ਉਸ ਟੈਰਿਫ ਨੂੰ ਸਸਪੈਂਡ ਕੀਤੇ ਨੂੰ ਤਿੰਨ ਮਹੀਨੇ ਹੋ ਜਾਣੇ ਆ।
ਹੂੰ
ਅੱਠ ਜੁਲਾਈ ਤੋਂ ਫੇਰ ਦੁਬਾਰਾ ਮਤਲਬ ਉਹਨੇ ਹਰਕਤ ਦੇ ਵਿੱਚ ਆ ਜਾਣਾ ਹੈ।
ਹੂੰ
ਇਸ ਦੌਰਾਨ ਭਾਰਤ ਤੇ ਅਮਰੀਕਾ ਦੁਆਲੇ ਦੇ ਵਿੱਚ ਗੱਲ ਚੱਲਣ ਲੱਗ ਪਈ ਸੀ ਕਿ ਅਸੀਂ ਇੱਕ ਦੁਵੱਲਾ ਵਪਾਰਕ ਸਮਝੌਤਾ ਕਰ ਲਈਏ।
ਹੂੰ ਹੂੰ ਜੀ।
ਅਮਰੀਕਾ ਦਾ ਦਬਾਅ ਸੀਗਾ ਐਫ ਟੀ ਏ ਭਾਰਤ ਤੇ ਅਮਰੀਕਾ ਦੇ ਦਰਮਿਆਨ, ਜਿਹਦੇ ਚ ਭਾਰਤ ਨੇ ਕੁਝ ਚੀਜ਼ਾਂ ਮੰਨ ਲਈਆਂ ਨੇ ਅਮਰੀਕਾ ਦੀਆਂ ਕਿ ਅਸੀਂ ਤੁਹਾਡੀ ਮੱਕੀ ਨੂੰ, ਹਾਈਬ੍ਰਿਡ ਬੀਜਾਂ ਨੂੰ, ਸੋਇਆ ਨੂੰ, ਮਤਲਬ ਇੱਥੇ ਅਸੀਂ ਉੱਤੇ ਜ਼ੀਰੋ ਡਿਊਟੀ ਲਾਵਾਂਗੇ।
ਜੀ। ਹੂੰ ਜੀ। ਹੂੰ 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 ਜੀ। ਹੂੰ ਹੂੰ
ਅੱਛਾ, ਅਮਰੀਕਾ ਜਿਹੜਾ ਦਬਾਅ ਬਣਾ ਰਿਹਾ ਆ ਕਿ ਸਾਡੀ ਸ਼ਰਾਬ, ਕਾਰਾਂ, ਮੋਟਰਸਾਈਕਲਾਂ ਤੇ ਵੀ ਜ਼ੀਰੋ ਟੈਰਿਫ ਕੀਤਾ ਜਾਵੇ, ਜਿੱਦਾਂ ਅਸੀਂ ਤੁਹਾਡੇ ਤੇ ਕੋਈ ਟੈਰਿਫ ਨਹੀਂ ਲੈਂਦੇ, ਤੁਸੀਂ ਵੀ ਟੈਰਿਫ ਨਾ ਲਾਵੋ।
ਹੂੰ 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 ਜੀ।
ਸੋ ਇਹ ਇੱਕ ਜਿਹੜਾ ਹੈ ਵਪਾਰਕ ਸਮਝੌਤਾ ਹੋਣ ਦੇ ਕੰਢੇ ਆ।
ਜੀ।
ਅੱਠ ਤਰੀਕ ਨੂੰ ਉਹ ਜਿਹੜੀ ਟੈਰਿਫ ਦੀ ਮੁਅੱਤਲੀ ਦੀ ਤਰੀਕ ਖਤਮ ਹੋ ਜਾਣੀ ਹੈ।
ਹੂੰ
ਕਹਿੰਦੇ ਆ ਵੀ ਜੇ ਅੱਠ ਤਰੀਕ ਤੱਕ ਸਮਝੌਤਾ ਨਾ ਵੀ ਹੋਇਆ ਤਾਂ ਇਹ ਹੋ ਸਕਦਾ ਹੈ ਕਿ ਥੋੜਾ ਜਿਹਾ ਇਹ ਜਿਹੜਾ ਐਕਸਟੈਂਡ ਹੋ ਜਾਵੇ, ਥੋੜਾ ਜਿਹਾ ਇਹਦੀ ਤਰੀਕ ਵੱਧ ਜਾਵੇ ਅੱਗੇ, ਕੋਈ ਉਦੋਂ ਤੱਕ ਜਿਹੜੇ ਨੇ ਟੈਰਿਫ ਨਾ ਲਾਇਆ ਜਾਵੇ ਇੱਕ ਦੂਜੇ ਤੇ।
ਜੀ। ਹੂੰ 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 ਜੀ। ਹੂੰ ਹੂੰ
ਤੇ ਟਰੰਪ ਸਾਹਿਬ ਨੇ ਆਪ ਇਹਦਾ ਐਲਾਨ ਕੀਤਾ ਆ।
ਜੀ।
ਅੱਛਾ, ਕਮਾਲ ਦੀ ਗੱਲ ਇਹਦੇ ਵਿੱਚ ਇਹ ਹੈ ਕਿ ਟਰੰਪ ਸਾਹਿਬ ਹੀ ਹਰ ਮਸਲੇ ਦਾ ਮਤਲਬ ਐਲਾਨ ਕਰਦੇ ਆ, ਹਰ ਮਸਲੇ ਦਾ ਹੱਲ ਦਾ ਵੀ ਐਲਾਨ ਉਹੀ ਕਰਦੇ ਨੇ।
ਹੂੰ ਜੰਗਬੰਦੀ ਦਾ ਵੀ ਐਲਾਨ ਉਹੀ ਕਰ ਦਿੰਦੇ ਨੇ।
ਹਾਂ, ਔਲੀਆ ਬਣੇ ਪਏ ਆ ਦੁਨੀਆ ਭਰ ਦੇ ਵਿੱਚ ਟਰੰਪ ਸਾਹਿਬ। ਉਹ ਕਹਿੰਦੇ ਸਾਰੇ ਮਰਜ਼ਾਂ ਦੀ ਦਰਾਬ ਕੌਣ, ਕਹਿੰਦੇ ਟਰੰਪ ਸਾਹਿਬ।
ਹੂੰ
ਸੋ ਇਹ ਹੈ ਨਾ ਜਿਹੜੀ ਤਮਾਸ਼ਬੀਨੀ ਟਰੰਪ ਸਾਹਿਬ ਦੀ ਚੱਲ ਰਹੀ ਆ, ਤੇ ਭਾਰਤੀ ਜਿਹੜਾ ਸ਼ਾਸਨ ਪ੍ਰਸ਼ਾਸਨ ਆ ਟਰੰਪ ਸਾਹਿਬ ਦੇ ਅੱਗੇ ਨਤਮਸਤਕ ਹੋਇਆ ਪਿਆ ਆ।
ਜੀ। ਹੂੰ ਹੂੰ ਹੂੰ
ਟਰੰਪ ਸਾਹਿਬ ਨਾਲ ਜੇ ਇਹ ਸਮਝੌਤਾ ਸਿਰੇ ਚੜ੍ਹਦਾ, ਇਹਦਾ ਭਾਰਤ ਨੂੰ ਫਾਇਦਾ ਘੱਟ ਤੇ ਨੁਕਸਾਨ ਜ਼ਿਆਦਾ ਹੋਊਗਾ, ਕਿਉਂਕਿ ਉਹਦੇ ਵਿੱਚ ਬਹੁਤ ਸਾਰੇ ਜੈਨੇਟਿਕਲੀ ਮੋਡੀਫਾਈਡ ਜਿਹੜੇ ਬੀਜ ਆ, ਜਿਹੜੇ ਭਾਰਤ ਵਿੱਚ ਹਾਲੇ ਤੱਕ ਪਾਬੰਦੀਸ਼ੁਦਾ ਨੇ, ਉਹ ਆਉਣ ਦੀ ਸੰਭਾਵਨਾ ਵੀ ਬਣ ਗਈ ਆ।
ਹੂੰ ਜ਼ਿਆਦਾ ਹੋਊਗਾ ਜੀ। ਹੂੰ ਹੂੰ ਜੀ।
ਸੋ ਇਹ ਕੁੱਲ ਮਿਲਾ ਕੇ ਇਹ ਜਿਹੜਾ ਸਮਝੌਤਾ ਭਾਰਤ ਦੇ ਹੱਕ ਦੇ ਵਿੱਚ ਨਹੀਂ ਆ, ਭਾਰਤ ਦੇ ਵਿਰੋਧ ਦੇ ਵਿੱਚ ਹੀ ਆ, ਭਾਰਤ ਦੇ ਨੁਕਸਾਨ ਦੇ ਵਿੱਚ ਹੀ ਆ ਇੱਕ ਤਰ੍ਹਾਂ ਨਾਲ।
ਹੂੰ ਹੂੰ ਹੂੰ
ਇੱਕ ਹੋਰ ਵੱਡੀ ਗੱਲ ਆ ਇਹਦੇ ਵਿੱਚ ਜਿਹੜੀ ਹਾਲੇ ਉਗੜ ਕੇ ਸਾਹਮਣੇ ਨਹੀਂ ਆ ਰਹੀ, ਉਹ ਇਹ ਆ ਕਿ ਅਮਰੀਕਾ ਇਹ ਕਹਿ ਰਿਹਾ ਵੀ ਸਾਡੇ ਕੋਲ ਜਿਹੜਾ ਜੰਗੀ ਸਾਜ਼ੋ ਸਮਾਨ ਵੀ ਇਸ ਸਮਝੌਤੇ ਤਹਿਤ ਸਾਡੇ ਤੋਂ ਖਰੀਦੋ, ਤੇਲ ਜਿਹੜੇ ਕੱਚੇ ਤੇਲ ਤੇ ਊਰਜਾ ਨਾਲ ਸੰਬੰਧਿਤ ਜਿਹੜੇ ਆ ਸਾਧਨ ਆ ਉਹ ਵੀ ਸਾਡੇ ਤੋਂ ਖਰੀਦੋ।
ਹੂੰ ਹੂੰ ਅੱਛਾ ਜੀ। ਹੂੰ ਹੂੰ ਜੀ।
ਜੰਗੀ ਸਾਜ਼ੋ ਸਮਾਨ ਦੇ ਵਿੱਚ ਜਿੱਦਾਂ ਭਾਰਤ ਨੇ ਆਪਣੇ ਆਪ ਨੂੰ ਖੁੱਲ੍ਹਾ ਰੱਖਿਆ ਹੋਇਆ ਸੀ, ਕਦੀ ਉਹ ਫਰਾਂਸ ਤੋਂ ਖਰੀਦ ਲੈਂਦਾ ਆ, ਕਦੀ ਰੂਸ ਤੋਂ ਖਰੀਦ ਲੈਂਦਾ ਆ।
ਹੂੰ ਹੂੰ
ਜਿਵੇਂ ਹੁਣ ਤੱਕ ਭਾਰਤ ਨੇ ਜਿਹੜਾ ਏਅਰਕ੍ਰਾਫਟ ਨੇ ਜ਼ਿਆਦਾਤਰ ਸੁਖੋਈ ਮਿਗ ਵਰਗੇ ਜਹਾਜ਼ ਨੇ ਉਹ ਹੁਣ ਤੱਕ ਰੂਸ ਤੋਂ ਹੀ ਖਰੀਦੇ ਆ।
ਜੀ। ਹੂੰ
ਤੇ ਏਅਰ ਡਿਫੈਂਸ ਸਿਸਟਮ ਜਿਹੜਾ ਆ ਐਸ ਚਾਰ ਸੌ ਜਿਹੜਾ ਆ ਉਹ ਵੀ ਰੂਸ ਤੋਂ ਖਰੀਦਿਆ ਆ।
ਹਾਂਜੀ। ਹੂੰ
ਅੱਛਾ, ਹੁਣ ਅਮਰੀਕਾ ਆਪਣਾ ਐਫ ਥਰਟੀ ਫਾਈਵ ਜਿਹੜਾ ਆ ਉਹ ਭਾਰਤ ਨੂੰ ਵੇਚਣਾ ਚਾਹੁੰਦਾ, ਜਿਹਨੂੰ ਜਿਹਨੂੰ ਐਲਨ ਮਸਕ ਵਰਗੇ ਜਿਹੜੇ ਆ ਉੱਥੋਂ ਦੇ ਵੱਡੇ ਧਨਾਢ ਕਾਰੋਬਾਰੀ ਆ ਉਹ ਕਹਿ ਚੁੱਕੇ ਆ ਵੀ ਕੂੜਾ ਆ।
ਹੂੰ ਹੂੰ ਹੂੰ
ਹੁਣ ਅਮਰੀਕਾ ਜਿਹੜਾ ਆਪਣਾ ਇਸ ਸੰਧੀ ਦੇ ਤਹਿਤ ਆਪਣਾ ਕੂੜਾ ਜਿਹੜਾ ਆ ਉਹ ਭਾਰਤ ਦੇ ਗਲ ਮੜੂਗਾ, ਜਿਹਦੇ 'ਚ ਭਾਰਤ ਨੂੰ ਫਾਇਦਾ ਘੱਟ ਤੇ ਨੁਕਸਾਨ ਵੱਧ ਹੋਊਗਾ।
ਹੂੰ ਜੀ, ਨੁਕਸਾਨ ਦੇ ਅਸਾਰ ਜ਼ਿਆਦਾ ਨੇ।
ਜੀ ਬਿਲਕੁਲ,
ਬਿਲਕੁਲ ਜੀ, ਬਿਲਕੁਲ। ਸੋ ਪ੍ਰੋਗਰਾਮ ਵਿਚਾਰ ਵਟਾਂਦਰਾ ਦਾ ਹੁਣ ਜਿਹੜਾ ਸਮਾਂ ਹੋ ਰਿਹਾ ਹੈ ਤੇ ਆਪਾਂ ਇਜਾਜ਼ਤ ਲੈਂਦੇ ਹਾਂ ਆਪਣੇ ਦਰਸ਼ਕਾਂ ਤੋਂ। ਹਰ ਰੋਜ਼ ਤੁਸੀਂ ਸਾਡਾ ਪ੍ਰੋਗਰਾਮ ਵੇਖਦੇ ਹੋ, ਤੁਹਾਨੂੰ ਸਿਆਸਤ ਨਾਲ ਜੁੜਿਆ ਹੋਇਆ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਦਾ ਜ਼ਰੂਰ ਕਮੈਂਟ ਕਰਕੇ ਦੱਸਿਓ। ਅੱਜ ਵਾਸਤੇ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।